ਜੀ ਸਾਰਿਆਂ ਨੂੰ। ਤੇ ਅੱਜ ਬਹੁਤ ਜ਼ਿਆਦਾ ਹੀ ਮੀਂਹ ਪਹਿਲਾਂ ਆਉਣ ਡਿਆ ਸੀ ਤੇ ਹੁਣ ਤੇ ਮੀਂਹ ਹਟ ਗਿਆ। ਤੇ ਮੇਰਾ ਬੜੇ ਦਿਨ ਹੋ ਗਏ ਸੀ ਮਾਲਪੂੜੇ ਖਾਣ ਦਾ, ਤੇ ਮੈਂ ਮੰਮੀ ਨੂੰ ਕਿਹਾ ਮੈਨੂੰ ਬਣਾ ਕੇ ਦਿਓ, ਕਿਉਂਕਿ ਮਾਲਪੂੜੇ ਮੇਰੇ ਵੈਸੇ ਵੀ ਨਾ ਫੇਵਰਟ ਆ। ਮੰਮੀ ਮੇਰੀ ਦਾ ਜੀ ਨਹੀਂ ਕਰਦਾ ਬਣਾਉਣ ਨੂੰ, ਪਰ ਮੇਰਾ ਬਹੁਤ ਜੀ ਕਰਦਾ ਖਾਣ ਨੂੰ। ਤੇ ਤੁਹਾਨੂੰ ਅੱਜ ਮਾਲਪੂੜੇ ਦੀ ਰੈਸਿਪੀ ਵਿਖਾਉਂਦੇ ਆ। ਤੇ ਨਾਲੇ ਗਾਇਸ, ਸਾਡੇ ਨਾ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ ਜਿਹੜੇ ਨਿਊ ਸਬਸਕ੍ਰਾਈਬਰ ਹੁੰਦੇ ਵਾ। ਤੇ ਬਾਕੀ ਤੁਹਾਡੀ ਸਪੋਰਟ ਨਾਲ ਹੀ ਚੈਨਲ ਸਾਡਾ ਵਧਣਾ, ਕਿਉਂਕਿ ਤੁਹਾਨੂੰ ਵੀ ਪਤਾ ਵੀ ਸਾਡਾ ਪੁਰਾਣਾ ਚੈਨਲ ਜਿੱਦਾਂ ਖਰਾਬ ਹੀ ਇੱਕ ਹਿਸਾਬ ਦਾ ਹੋ ਗਿਆ ਜੀਮੇਲ ਦੇ ਚੱਕਰ 'ਚ। ਤੇ ਬਾਕੀ ਬਹੁਤ ਮੈਨੂੰ ਤੇ ਦੁੱਖ ਲੱਗਾ ਹੀ, ਬਟ ਕੋਈ ਗੱਲ ਨਹੀਂ, ਬਟ ਇਹ ਚੈਨਲ ਨੂੰ ਵੀ ਤੁਸੀਂ ਸਪੋਰਟ ਦਿਵੋ। ਤੇ ਤੁਹਾਨੂੰ ਨਾਲ ਮੈਂ ਹੁਣ ਵਿਖਾਉਣੀ ਆ ਜੀ ਮਾਲ ਪੂੜੇ, ਮੰਮੀ ਲੱਗੀ ਆ ਜੀ ਬਣਾਉਣ ਤੇ ਰੈਸਿਪੀ ਵਿਖਾਉਣੀ ਆ ਜੀ ਮੈਂ ਤੁਹਾਨੂੰ।
ਹੁਣ ਮੈਂ ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਅੱਜ ਨਾ ਬਾਰਿਸ਼ ਹੋਈ ਸਾਡੇ ਤੇ ਰੋਬਨ ਬਹੁਤ ਦਿਨਾਂ ਦਾ ਆਖਣ ਡਈ ਮੈਨੂੰ ਮਾਲ ਪੂੜੇ ਬਣਾ ਕੇ ਦਿਓ। ਤੇ ਹੁਣ ਮੈਂ ਗੁੜ ਗੁੜ ਪਾ ਕੇ ਤੇ ਆਟਾ ਊਟਾ ਪਾ ਕੇ ਤੇ ਘੋਲਣ ਡਈ ਆ ਵੀ ਚੱਲ ਅੱਜ ਪੂੜੇ ਬਣਾ ਦਿੰਦੀ, ਪੂੜੇ ਮੰਗਣ ਡਈ ਆ। ਤੇ ਇੱਧਰ ਮੈਂ ਖੀਰ ਧਰੀ ਆ ਗਾਇਸ, ਖੀਰ ਸਾਡੀ ਰਿੱਝਣ ਡਈ ਆ। ਤੇ ਮੈਂ ਕਿਹਾ ਚੱਲ ਥੋੜਾ ਜਿਹਾ ਬਣਾ ਲੈਂਦੇ ਹੈਗੇ ਤੇ ਦੋ ਦਿਨ ਜੀ ਆ, ਤੇ ਮੈਂ ਕਿਹਾ ਚੱਲ ਬਣਾ ਲੈਂਦੇ, ਫਿਰ ਖਾ ਲੈਂਦੇ। ਹੁਣ ਬਾਰਿਸ਼ ਹੋਣ ਲੱਗੀ ਹੈ।
ਇਹਦੇ ਵਿੱਚ ਕੁਛ ਪਾਉਣਾ ਨਹੀਂ?
ਇਹਦੇ ਵਿੱਚ ਸਿੰਪਲ ਖੀਰ ਰੱਖਣੀ ਹੈ ਕਿਉਂਕਿ ਸਾਡੇ ਖਾਂਦੇ ਨੇ ਬੱਚੇ। ਇਹਦੇ ਵਿੱਚ ਗੁੜ ਪਾਇਆ, ਆਟਾ ਪਾਇਆ ਜੀ ਅਸੀਂ। ਜੇ ਤੁਹਾਨੂੰ ਵਧੀਆ ਰੈਸਪੀ ਲੱਗੀ ਹੈ, ਤੁਸੀਂ ਸਾਨੂੰ ਦੱਸ ਦਿਓ, ਤੁਹਾਨੂੰ ਜਿਵੇਂ ਤੁਸੀਂ ਬਣਾਉਂਦੇ ਸਾਨੂੰ ਦੱਸ ਦਿਓ। ਇਹ ਗੁੜ ਪਾ ਕੇ ਮੈਂ ਘੋਲਣ ਡਈ ਜੋ।
ਆਹ ਜੀ ਗਿਲਟੀਆਂ ਵੱਜੀਆਂ। ਇਹ ਗਾਇਸ ਪਤਲਾ ਹੋਊਗਾ, ਮੀਨਸ ਇਹਦੇ ਵਿੱਚ ਨਾ ਉਹ ਆਟੇ ਦੀ ਗਿਲਟੀਆਂ ਉਹ ਨਹੀਂ ਵਿੱਚ ਰਹਿਣੀਆਂ ਚਾਹੀਦੀਆਂ ਬਾਕੀ।
ਤੇ ਗਾਇਸ, ਸਾਡੇ ਚੈਨਲ ਨੂੰ ਨਾ ਸਪੋਰਟ ਕਰਿਓ। ਸਾਡਾ ਚੈਨਲ ਅੱਗੇ ਜਿਹੜਾ ਦੂਸਰਾ ਸੀ ਨਾ, ਉਹ ਸਾਡਾ ਹੋ ਗਿਆ ਖਰਾਬ ਤੇ ਹੁਣ ਅਸੀਂ ਨਵਾਂ ਚੈਨਲ ਬਣਾਉਣਾ ਵਾ। ਤੇ ਹੁਣ ਤੁਸੀਂ ਇਹਨੂੰ ਸਪੋਰਟ ਦਿਓ, ਤੁਹਾਡੀ ਸਪੋਰਟ ਦੇ ਨਾਲ ਅਸੀਂ ਅੱਗੇ ਵਧਾਂਗੇ।
ਮੰਮੀ ਹੁਣ ਲੱਗੀ ਆ ਜੀ ਪਾਉਣ ਸੌਂਫ, ਕਿਉਂਕਿ ਸੌਂਫ ਨਾਲ ਬਹੁਤ ਸੋਹਣੇ ਲੱਗਦੇ ਆ। ਆਪਾਂ ਥੋੜਾ ਜਿਹਾ ਗਾਇਸ ਬਣਾਉਣ ਲੱਗੇ ਕਿਉਂਕਿ ਆਪਾਂ ਤਿੰਨ ਜੀ ਆ। ਪਾਪਾ ਹਜੇ ਸ਼ਹਿਰ ਗਏ ਆ ਤੇ ਫਿਰ ਮੈਂ ਤੇ ਮੰਮੀ ਖਾਣੇ ਲੱਗੀ ਮਗਰੋਂ ਮਗਰੋਂ। ਆਪਾਂ ਤਵਾ ਧਰਤਾ ਹੈ ਜੀ ਆਪਣਾ। ਗਾਇਸ, ਮੰਮੀ ਨੇ ਪਾਤਾ ਜੀ ਘਿਓ ਤੇ ਖੀਰ ਹੋਣ ਦੀ ਹੋਈ ਰੈਡੀ। ਬਹੁਤ ਸੋਹਣੀ ਸੋਹਣੀ ਵਾਈਟ ਵਾਈਟ ਖੀਰ। ਮੰਮੀ ਲੱਗੀ ਆ ਜੀ ਮਾਲ ਪੂੜੇ। ਪਲੇਟਸ ਉਹ ਨਹੀਂ ਗਿੱਲੀ ਕਰਨੀ ਸਾਫ।
ਗਾਇਸ, ਪਹਿਲਾ ਪੂੜਾ ਪੈਂਦੇ ਹੋਏ, ਤੁਹਾਨੂੰ ਪਤਾ ਪਹਿਲਾਂ ਤੇ ਇੰਨਾ ਨਹੀਂ ਕਿਉਂਕਿ ਬਣਦਾ ਗੋਲ, ਕਿਉਂਕਿ ਫਸਟ ਟਾਈਮ ਤੇ ਇੰਨਾ ਨਹੀਂ ਸਹੀ ਬਣਨਾ, ਪਰ ਪਤਾ ਨਹੀਂ ਬਣ ਗਿਆ ਆ ਗਾਇਸ ਸ਼ਾਇਦ ਗੋਲ।
ਜਿਹਦੇ ਗਾਇਸ ਪੱਤੇ ਹੁੰਦੇ ਸੀ, ਪੱਤੇ ਨਾਲ ਕਰਦੇ ਹੁੰਦੇ, ਪਿੱਪਲ ਦੇ ਪੱਤੇ ਨਾਲ। ਹੁਣ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਕੜਛੀਆਂ ਨਾਲ ਕਰ ਕੁਰ ਲਈਦਾ ਵਾ, ਵਧੀਆ ਬਣ ਜਾਂਦੇ ਕੜਛੀਆਂ ਤੇ ਲਾ ਲਈਦੀਆਂ ਵਾ। ਤੇ ਚਲੋ ਬਣ ਤੇ ਵਧੀਆ ਡਿਆ। ਵੇਖੋ ਹੁਣ ਜਦੋਂ ਉਹਨੂੰ ਤਲਾਂਗੇ ਕਿਵੇਂ ਦਾ ਬਣਦਾ, ਦੇਖੋ ਗਾਇਸ।
ਕਿਉਂਕਿ ਪਹਿਲਾਂ ਤੁਹਾਨੂੰ ਵੀ ਪਤਾ ਗਾਇਸ ਵੀ
ਚਲੋ ਵਧੀਆ ਬਣੇ ਗਾਇਸ ਪਹਿਲਾਂ।
ਇਹ ਤੇਲ ਆ।
ਹਾਂਜੀ, ਤੇਲ ਨਾਲ ਬਣਦੇ।
ਇਹ ਗਾਇਸ ਤੇਲ ਨਾਲ ਹੀ ਬਣਦੇ ਵਾ।
ਵਾਹਿਗੁਰੂ ਸੱਚਾ ਪਾਤਸ਼ਾਹ, ਵਧੀਆ ਬਣੇ।
ਗਾਇਸ, ਬਹੁਤ ਵਧੀਆ ਬਣਿਆ ਹੈ, ਵੇਖ ਸਕਦੇ ਜੀ।
ਬਹੁਤ ਵਧੀਆ ਬਣਾਇਆ, ਕੜਛੀ ਨਾਲ ਬਣਾਇਆ ਜੀ ਗਾਇਸ।
ਪਹਿਲੀ ਸੱਟੇ ਗਾਇਸ ਗੋਲ ਬਣਿਆ ਵਾ, ਇੰਨਾ ਮਾੜਾ ਨਹੀਂ ਬਣਿਆ।
ਅਸੀਂ ਪੱਤੇ ਨਾਲ ਨਹੀਂ ਜੋ ਬਣਾਇਆ, ਪਹਿਲਾਂ ਹੀ ਬਹੁਤ ਵਧੀਆ ਬਣਿਆ ਸਾਡਾ। ਪਰ ਮੈਨੂੰ ਐਕਸਪੀਰੀਅੰਸ ਨਹੀਂ ਹੈ ਗਾਇਸ, ਪਰ ਮੈਂ ਅੰਦਾਜ਼ੇ ਨਾਲ ਬਣਾ ਲੈਂਦੀ ਸਾਰਾ ਕੁਝ। ਮੈਂ ਕੁਝ ਨਹੀਂ ਸਿੱਖਿਆ, ਆਪੇ ਸਿੱਖ ਲਿਆ, ਹੁਣ ਜਾਚ ਆ ਗਈ ਹੈ ਦੇਖ ਦੇਖ ਕੇ।
ਕੀ ਹੋਣ ਦੀ ਆ ਜੀ ਰੈਡੀ। ਉਹ ਖੰਡ ਪਾਤੀ।
ਹਾਂਜੀ, ਹੋਰ ਨਹੀਂ ਕੁਛ ਪਾਉਣਾ, ਗਿਰੀ ਗਾਰੀ ਨਹੀਂ ਪਾਉਣੀ, ਸਿੰਪਲ ਗਿਰੀ ਵਧੀਆ ਲੱਗਦੀ ਹੈ। ਟਿਸ਼ੂ ਫੜਾ ਨਹੀਂ ਤੇ
ਗਾਇਸ ਰੈਡੀ। ਮੰਮੀ ਰੱਖਣ ਦੀ ਜੀ ਟਿਸ਼ੂ ਵੀ ਤੇਲ ਤੂਲ ਜਿਹੜਾ ਲੱਗੇ ਨਾ। ਮੰਮੀ ਨੂੰ ਚੱਕ ਲੈ, ਸੜਨਾ ਆ।
ਨਹੀਂ ਸਾੜ ਸਾੜੀ ਗਿਆ।
ਸੜ ਗਿਆ, ਮੈਂ ਕਿਹਾ ਸੀ।
ਮੈਂ ਤਾਂ ਕਿਹਾ ਪੱਕ ਜੂਗਾ, ਵਧੀਆ ਹੋ ਜਾਊਗਾ।
ਬਾਕੀ ਗਾਇਸ ਹੁਣ ਤੁਹਾਨੂੰ ਜਦੋਂ ਖਾਵਾਂਗੇ ਨਾ ਉਦੋਂ ਵਿਖਾਉਂਦੇ ਆ ਜੀ। ਬਾਕੀ ਗਾਇਸ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਰੈਸਿਪੀ ਵਧੀਆ ਲੱਗੀ। ਹੁਣ ਮੰਮੀ ਲੱਗੀ ਰੱਖਣ। ਮਿਲਦੇ ਹਾਂ ਜੀ ਤੁਹਾਨੂੰ ਹੁਣ ਗਾਇਸ ਬਾਅਦ ਵਿੱਚ ਜਦੋਂ ਮੈਂ ਖਾਵਾਂ ਪੀਵਾਂ। ਮਾਲਪੂੜਾ ਆ ਗਿਆ ਵਾ, ਵੇਖ ਕਿਹਨੇ ਬਣਾਇਆ
ਹੈਲੋ ਗਾਇਸ।
ਇਹ? ਗਾਇਸ ਮੰਮੀ ਨੇ ਬਣਾਇਆ, ਮੇਰਾ ਬੜੇ ਦਿਨ ਹੋ ਗਏ ਖਾਣ ਜੀ। ਮਿਲਦੇ ਤੁਹਾਨੂੰ ਬਾਅਦ।